ਚੰਗਾ ਕਿਹਨੇ ਕਰਨਾ? ਪਰਮੇਸ਼ਰ ਨੇ। ਬਰਕਤਾਂ ਕਿਹਨੇ ਦੇਣੀਆਂ? ਪਰਮੇਸ਼ਰ ਨੇ। ਤੇ ਆਪਾਂ ਪਰਮੇਸ਼ਰ ਨੂੰ ਪਹਿਲਾਂ ਮੰਗਿਆ ਕਰੋ। ਹਾਲੇਲੂਇਆ। ਕਿਹਾ ਕਰੋ, ਪਰਮੇਸ਼ਰ ਬਰਕਤਾਂ ਤਾਂ ਮਿਲਣੀਆਂ ਹੀ ਮਿਲਣੀਆਂ, ਮੇਰੇ ਬੱਚਿਆਂ ਦੇ ਵਿਆਹ ਵੀ ਹੋਣਗੇ, ਉਹਨਾਂ ਨੂੰ ਨੌਕਰੀਆਂ ਹੀ ਮਿਲਣਗੀਆਂ, ਜਿਹੜੇ ਸਾਡੇ ਕੰਮ ਰੁਕੇ ਉਹ ਵੀ ਹੋਣਗੇ, ਪਹਿਲਾਂ ਤੂੰ ਹੀ ਸਾਡੇ ਘਰੇ ਆ ਜਾ। ਹਾਲੇਲੂਇਆ। ਸੱਚਮੁੱਚ ਆਪਾਂ ਤਾਂ ਮੰਗਦੇ ਹੀ ਨਹੀਂ, ਆਪਾਂ ਬਰਕਤਾਂ ਹੀ ਲੈਣ ਆਉਣੇ। ਨਹੀਂ, ਬਰਕਤਾਂ ਤਾਂ ਮਿਲਣੀਆਂ ਹੀ ਮਿਲਣੀਆਂ। ਹਾਲੇਲੂਇਆ। ਤੰਦਰੁਸਤੀ ਪਹਿਲਾਂ ਕੀ ਮੰਗਿਆ ਕਰੋ? ਤੰਦਰੁਸਤੀ ਮੰਗਿਆ ਕਰੋ। ਹਾਲੇਲੂਇਆ। ਕਹਿੰਦਾ ਜਦ ਤੁਸੀਂ ਜਰੂਸਲਮ ਨੂੰ ਫੌਜਾਂ ਨਾਲ ਘੇਰਿਆ ਹੋਇਆ ਵੇਖੋ ਤਾਂ ਜਾਣੋ ਕਿ ਉਹਦਾ ਉੱਜੜਨਾ ਨੇੜੇ ਆ ਪਹੁੰਚਿਆ ਹੈ। ਹਾਲੇਲੂਇਆ। ਹੁਣ ਉੱਥੇ ਇਸਰਾਇਲ ਦੇ ਵਿੱਚ ਕਿੰਨੀ ਲੜਾਈ ਲੱਗੀ ਸੀ। ਹਾਲੇਲੂਇਆ। ਇਹ ਗੱਲਾਂ ਸੱਚਮੁੱਚ ਹੋਣੀਆਂ ਹੀ ਹੋਣੀਆਂ ਵੈ। ਉਹ ਨਹੀਂ ਉੱਜੜਨਾ, ਉਹ ਤਾਂ ਫੇਰ ਬਣ ਚੱਲਿਆ। ਹਾਲੇਲੂਇਆ। ਜਿਨ੍ਹਾਂ ਨੇ ਉੱਥੇ ਇੰਨਾ ਕੁਛ ਕੀਤਾ ਉਹ ਕਿਤੇ ਸੌਖੇ ਰਹਿਣਗੇ? ਨਹੀਂ ਰਹਿੰਦੇ। ਹਾਲੇਲੂਇਆ। ਇਹ ਕੀ ਹੈ? ਇਹ ਅੰਤਕਾਲ ਦੀਆਂ ਨਿਸ਼ਾਨੀਆਂ ਵੈ, ਇਹ ਹੋਣਾ ਹੀ ਹੋਣਾ ਵੈ। ਹਾਲੇਲੂਇਆ। ਕਹਿੰਦਾ ਤਦ ਉਹ ਜਿਹੜੇ ਯਹੂਦੀਆਂ ਵਿੱਚ ਹੋਣ ਪਹਾੜਾਂ ਨੂੰ ਭੱਜ ਜਾਣ, ਉਹ ਜਿਹੜੇ ਉਸ ਦੇ ਵਿੱਚ ਹੋਣ ਸੋ ਨਿਕਲ ਜਾਣ, ਅਤੇ ਜਿਹੜੇ ਖੇਤਾਂ ਵਿੱਚ ਹੋਣ ਉਹਦੇ ਅੰਦਰ ਨਾ ਵੜਨ। ਹਾਲੇਲੂਇਆ। ਜਿਵੇਂ ਹੁਣ ਪਾਣੀ ਆਇਆ ਸੀ, ਮੰਨ ਲਓ ਜਿਹੜੇ ਘਰੇ ਸੀ ਉਹ ਵੀ ਵਿਚਾਰੇ ਬਾਹਰ ਨੂੰ ਭੱਜ ਗਏ, ਹੈ ਨਾ। ਅਤੇ ਜਿਹੜੇ ਹੁਣ ਪਤਾ ਲੱਗਾ ਵੀ ਸਾਡੇ ਪਿੰਡ 'ਚ ਪਾਣੀ ਆ ਗਿਆ, ਬਾਹਰੋਂ ਆ ਕੇ ਥੋੜ੍ਹੀ ਪਿੰਡ 'ਚ ਵੜੇ ਹੋਣਗੇ, ਉਹ ਬਾਹਰ ਹੀ ਖੜ੍ਹੇ ਰਹੇ ਹੋਣਗੇ। ਇਸ ਤਰ੍ਹਾਂ ਕਰਕੇ ਕਹਿੰਦੇ ਆਪਾਂ ਪ੍ਰਾਰਥਨਾ 'ਚ ਰਹਿਣਾ ਵਾ, ਆਪਾਂ ਹਰੇਕ ਦੇ ਲਈ ਪ੍ਰਾਰਥਨਾ ਕਰਨੀ ਹੈ। ਹਾਲੇਲੂਇਆ। ਡਰਨਾ ਨਹੀਂ, ਕੁਦਰਤ ਕੁਛ ਵੀ ਕਰ ਸਕਦੀ ਹੋਵੇ, ਕਿਤੇ ਸੋਕਾ ਪੈ ਜਾਂਦਾ, ਕਿਤੇ ਪਾਣੀ ਆ ਜਾਂਦਾ, ਕਿਤੇ ਕੁਛ ਹੋ ਜਾਂਦਾ, ਪਰਮੇਸ਼ਰ ਹਰ ਕੁਛ ਹੀ ਕਰਦਾ। ਹਾਲੇਲੂਇਆ। ਉਹਨੂੰ ਕੋਈ ਰੋਕ ਨਹੀਂ ਸਕਦਾ ਗਾ। ਹਾਲੇਲੂਇਆ। ਜਿੰਨੇ ਮਰਜ਼ੀ ਉਹਦੇ, ਜਦੋਂ ਆਪਣੇ ਵੀ ਕਈ ਦਿਨ ਲਗਾਤਾਰ ਮੀਂਹ ਪਿਆ ਸੀ, ਇਹਦੇ ਕਰਦੇ ਅਸੀਂ ਆਹ ਢਾਲੇ ਲਾਉਣੇ, ਅਸੀਂ ਆਹ ਕਰਦੇ, ਨਹੀਂ, ਉਹ ਪਰਮੇਸ਼ਰ ਦਾ ਸੀਗਾ। ਹਾਲੇਲੂਇਆ। ਪਰਮੇਸ਼ਰ ਨੇ ਕੀਤਾ ਸੀ ਅਤੇ ਪਰਮੇਸ਼ਰ ਨੇ ਆਪਦੇ ਆਪ ਹੀ ਬੰਦ ਕਰਤਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਪਰਮੇਸ਼ਰ ਕੁਛ ਵੀ ਕਰ ਸਕਦਾ, ਸਭ ਕੁਛ ਪਰਮੇਸ਼ਰ ਦਾ ਰਚਿਆ ਹੋਇਆ, ਹਰ ਇੱਕ ਚੀਜ਼ ਉਹਨੇ ਬਣਾਈ, ਤਾਂ ਆਪਾਂ ਕਿੰਨਾ ਮਰਜ਼ੀ ਜ਼ੋਰ ਲਾ ਲਓ, ਨਹੀਂ, ਜਿਵੇਂ ਉਹਨੂੰ ਚੰਗਾ ਲੱਗਦਾ ਵੈ ਉਵੇਂ ਹੀ ਕਰਦਾ। ਹਾਲੇਲੂਇਆ। ਕਹਿੰਦਾ ਕਿਉਂ ਜੋ ਵੱਟਾ ਲੈਣ ਦੇ ਦਿਨ ਹਨ, ਇਸ ਲਈ ਜੋ ਸਭ ਲਿਖੀਆਂ ਹੋਈਆਂ ਗੱਲਾਂ ਪੂਰੀਆਂ ਹੋਣ। ਹਾਲੇਲੂਇਆ। ਜਿਹੜੀਆਂ ਬਾਈਬਲ 'ਚ ਗੱਲਾਂ ਲਿਖੀਆਂ ਵੈ, ਇਹ ਅੰਤਕਾਲ 'ਚ ਪੂਰੀਆਂ ਹੋਣੀਆਂ ਹੀ ਹੋਣੀਆਂ, ਨਿਸ਼ਾਨ ਹੈ ਇਹ। ਹਾਲੇਲੂਇਆ। ਕਹਿੰਦਾ ਅਫਸੋਸ ਉਹਨਾਂ ਉੱਤੇ ਜਿਹੜੀਆਂ ਉਹਨਾਂ ਦਿਨਾਂ ਵਿੱਚ ਗਰਭਵਤੀਆਂ ਅਤੇ ਦੁੱਧ ਚੁੰਘਾਉਣ ਵਾਲੀਆਂ ਹੋਣ, ਕਿਉਂ ਜੋ ਧਰਤੀ ਉੱਤੇ ਵੱਡੀ ਤੰਗੀ ਅਤੇ ਇਸ ਪਰਜਾ ਉੱਤੇ ਕ੍ਰੋਧ ਹੋਵੇਗਾ। ਹਾਲੇਲੂਇਆ। ਹੁਣ ਜਿਵੇਂ ਪਾਣੀ ਆਇਆ ਸੀ, ਉੱਥੇ ਬੱਚੇ ਕਈਆਂ ਦੇ ਨਿੱਕੇ ਸੀ, ਕਿਸੇ ਨੂੰ ਬੱਚੇ ਹੋਣ ਵਾਲੇ ਸੀ, ਕਿਸੇ ਨੂੰ ਕਿਵੇਂ ਸੀ, ਉਹਨਾਂ ਨੂੰ ਕਿੰਨਾ ਔਖਾ ਹੋਇਆ ਹੋਊਗਾ। ਹਾਲੇਲੂਇਆ। ਇਸ ਤਰ੍ਹਾਂ ਕਰਕੇ ਕਹਿੰਦਾ ਅਫਸੋਸ ਉਹਨਾਂ ਉੱਤੇ, ਪਰ ਜਦੋਂ ਪਰਮੇਸ਼ਰ ਦਾ ਕ੍ਰੋਧ ਆਉਂਦਾ ਉੱਥੇ ਫਿਰ ਕੋਈ ਟਾਲ ਨਹੀਂ ਸਕਦਾ। ਹਾਲੇਲੂਇਆ। ਪਰ ਪਰਮੇਸ਼ਰ ਫੇਰ ਵੀ ਕਹਿੰਦਾ ਮੈਂ ਬਚਾ ਕੇ ਰੱਖਦਾ, ਮੈਂ ਕਿਸੇ ਦਾ ਨੁਕਸਾਨ ਨਹੀਂ ਕਰਦਾ ਗਾ। ਹਾਲੇਲੂਇਆ।
ਕਹਿੰਦਾ ਉਹ ਤਲਵਾਰ ਦੀ ਧਾਰ ਨਾਲ ਮਾਰੇ ਜਾਣਗੇ ਅਤੇ ਬੰਧੂਏ ਹੋ ਕੇ ਸਭ ਕੌਮਾਂ ਵਿੱਚ ਪਹੁੰਚਾਏ ਜਾਣਗੇ ਅਤੇ ਯਰੂਸ਼ਲਮ ਪਰਾਈਆਂ ਕੌਮਾਂ ਤੋਂ ਲਤਾੜਿਆ ਜਾਵੇਗਾ, ਜਦ ਤੀਕਰ ਪਰਾਈਆਂ ਕੌਮਾਂ ਦੇ ਸਮੇਂ ਪੂਰੇ ਨਾ ਹੋ ਜਾਣ। ਹਾਲੇਲੂਇਆ। ਇਹ ਤਾਂ ਸਮੇਂ ਪਰਮੇਸ਼ਰ ਨੇ ਪੂਰੇ ਕਰਨੇ ਹੀ ਕਰਨੇ ਆ। ਹਾਲੇਲੂਇਆ। ਇਹ ਨਿਸ਼ਾਨੀਆਂ ਵੇ। ਕਹਿੰਦਾ ਸੂਰਜ ਅਤੇ ਚੰਦ ਅਤੇ ਤਾਰਿਆਂ ਵਿੱਚ ਨਿਸ਼ਾਨੀਆਂ ਹੋਣਗੀਆਂ ਅਤੇ ਧਰਤੀ ਉੱਤੇ ਸਮੁੰਦਰ ਅਤੇ ਉਹਦੀਆਂ ਲਹਿਰਾਂ ਦੇ ਗਰਜਨੇ ਦੇ ਕਾਰਨ ਕੌਮਾਂ ਨੂੰ ਕਸ਼ਟ ਅਤੇ ਘਬਰਾਹਟ ਹੋਵੇਗੀ। ਹਾਲੇਲੂਇਆ। ਕਹਿੰਦਾ ਡਰ ਦੇ ਮਾਰੇ ਉਹਨਾਂ ਗੱਲਾਂ ਦੀ ਉਡੀਕ ਤੋਂ ਜੋ ਦੁਨੀਆ ਉੱਤੇ ਆਉਣ ਵਾਲੀਆਂ ਹਨ, ਲੋਕਾਂ ਦੇ ਜੀਅ ਡੁੱਬ ਜਾਣਗੇ, ਕਿਉਂ ਜੋ ਆਕਾਸ਼ ਦੀਆਂ ਸ਼ਕਤੀਆਂ ਹਿਲਾਈਆਂ ਜਾਣਗੀਆਂ। ਹਾਲੇਲੂਇਆ। ਹਜੇ ਇਹੋ ਜਿਹਾ ਟਾਈਮ ਆਉਣਾ, ਹਜੇ ਤਾਂ ਕੁਛ ਵੀ ਨਹੀਂ ਆਇਆ। ਚੰਦ ਤਾਰੇ ਵੀ ਕਹਿੰਦੇ ਚੰਦ ਤਾਰੇ ਜਿਹੜੇ ਉਹ ਵੀ ਡਿੱਗਣਗੇ। ਹਾਲੇਲੂਇਆ। ਤਾਰੇ ਵੀ ਡਿੱਗਣਗੇ, ਨਿਸ਼ਾਨੀਆਂ ਪ੍ਰਕਾਸ਼ ਜਿਹੜੀਆਂ ਆਕਾਸ਼ ਦੇ ਉੱਤੇ ਸਾਰੀਆਂ ਸ਼ਕਤੀਆਂ ਹਿਲਾਈਆਂ ਜਾਣਗੀਆਂ। ਹਾਲੇਲੂਇਆ। ਆਪਾਂ ਜਦੋਂ ਬੱਦਲ ਗਰਜਦੇ ਆ, ਥੋੜ੍ਹਾ ਜਿਹਾ ਗਰਜਦਾ, ਆਪਣੇ ਦਿਲ ਡੁੱਬਦੇ ਆ। ਹਾਲੇਲੂਇਆ। ਜਦੋਂ ਇਹੋ ਜਿਹੇ ਭਿਆਨਕ ਦਿਨ ਆਉਣਗੇ ਤਾਂ ਉਦੋਂ ਕੀ ਦਿਲਾਂ ਨੂੰ ਹੋਊਗਾ? ਡੁੱਬਣਗੇ ਦਿਲ। ਹਾਲੇਲੂਇਆ। ਬਚਾਏ ਕੌਣ ਜਾਣਗੇ? ਬਚਾਏ ਕੌਣ ਜਾਣਗੇ? ਜੋ ਪਰਮੇਸ਼ਵਰ ਦੇ ਚੁਣੇ ਹੋਏ ਆ। ਹਾਲੇਲੂਇਆ। ਕਹਿੰਦਾ ਤੁਹਾਡਾ ਵਾਲ ਵਿੰਗਾ ਨਹੀਂ ਹੋਣਾਗਾ। ਲੋਕੀ ਹਾਏ ਹਾਏ ਕਰਨਗੇ ਤੇ ਆਪਾਂ ਉਦੋਂ ਹਾਲੇਲੂਇਆ ਦੇ ਨਾਅਰੇ ਲਾਵਾਂਗੇ। Hallelujah, hallelujah.